Welcome to J T Education. ਅੱਜ ਆਪਾਂ ਡਿਸਕਸ ਕਰਾਂਗੇ ਪੰਜਾਬੀ ਭਾਸ਼ਾ ਦੇ ਅਖਾਣ ਭਾਗ ਤੀਜਾ। ਇਸ ਤੋਂ ਪਹਿਲਾਂ ਵੀ ਆਪਾਂ ਆੜੀ ਨਾਲ ਸ਼ੁਰੂ ਹੋਣ ਵਾਲੀ ਕੁਝ ਚੀਜ਼ਾਂ ਨੇ ਜਿਹੜੀਆਂ ਕੁਝ ਅਖਾਣ ਨੇ, ਉਹ ਡਿਸਕਸ ਕਰ ਚੁੱਕੇ ਹਾਂ। ਸੋ ਦੇਖਦੇ ਹਾਂ ਪਹਿਲਾ ਪਹਿਲਾ ਅਖਾਣ ਹੈ, ਆਪ ਵਲੱਲੀ ਵਿਹੜੇ ਨੂੰ ਦੋਸ਼, ਮੁਹਾਵਰੇ ਦਾ ਕੀ ਅਰਥ ਹੈ? ਇਹਦਾ ਅਰਥ ਹੁੰਦਾ ਹੈ, ਇੱਥੇ ਖੁਦ ਬਣਾ ਲਿਓ, ਖੁਦ ਨੂੰ ਕੰਮ ਨਾ ਆਉਣ ਤੇ ਦੂਜੇ ਨੂੰ ਦੋਸ਼ ਦੇਣਾ। ਆਪਣੇ ਆਪ ਨੂੰ ਕੰਮ ਨਹੀਂ ਕਰਨਾ ਆਉਂਦਾ ਤੇ ਦੂਜਿਆਂ ਨੂੰ ਦੋਸ਼ ਦੇਣਾ। ਜਿਵੇਂ ਆਪਾਂ ਪੰਜਾਬੀ 'ਚ ਪੜ੍ਹਦੇ ਹਾਂ ਕਿ ਇੱਕ ਹਿੰਦੀ ਵਿੱਚ ਪੜ੍ਹਦੇ ਹਾਂ, ਨਾਚ ਨਾ ਆਏ ਆਂਗਣ ਟੇਢਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ, ਮੁਹਾਵਰੇ ਦਾ ਕੀ ਅਰਥ ਹੈ? ਇਹ ਮੁਹਾਵਰਾ ਜਿਹੜਾ ਇਹ ਦਰਸਾਉਂਦਾ ਕਿ ਸਾਨੂੰ ਆਪਣੇ ਯਤਨਾਂ ਨਾਲ ਸਫਲਤਾ ਪ੍ਰਾਪਤ ਕਰਨੀ ਚਾਹੀਦੀ ਹੈ। ਆਪਸ਼ਨ ਇਹਦਾ ਆਪਣੇ ਕੋਲ ਹੈਗਾ ਸੀ, ਆਪਸ਼ਨ ਸੀ ਦਾ ਰਾਈਟ ਆਨਸਰ। ਨੈਕਸਟ ਹੈਗਾ ਜੀ, ਆਪਣਾ ਆਪਣਾ ਪਰਾਇਆ ਪਰਾਇਆ, ਮੁਹਾਵਰੇ ਦਾ ਕੀ ਅਰਥ ਹੈ? ਜਿਹੜਾ ਇਹ ਮੁਹਾਵਰਾ ਇਹ ਖੂਨ ਦੇ ਰਿਸ਼ਤੇ ਦੀ ਮਹੱਤਤਾ ਨੂੰ ਦੱਸਦਾ ਹੈ, ਖੂਨ ਦੇ ਰਿਸ਼ਤੇ ਦੀ ਮਹੱਤਤਾ ਨੂੰ ਦੱਸਦਾ ਹੈ ਕਿ ਆਪਣੇ ਆਪਣੇ ਹੀ ਹੁੰਦੇ ਨੇ ਤੇ ਪਰਾਏ ਪਰਾਏ ਹੁੰਦੇ ਨੇ। ਅਗਲਾ ਹੈਗਾ ਜੀ, ਆਪਣਾ ਹੀ ਨਾ ਭਰੇ ਤੇ ਕੁੜਮਾ ਅੱਗੇ ਕੀ ਧਰੇ। ਇਹ ਦੱਸਦਾ ਕਿ ਜੇ ਤੁਸੀਂ ਆਪਣੇ ਆਪ ਦੇ ਲਈ ਸਮਰੱਥ ਨਹੀਂ ਹੈਗੇ ਤਾਂ ਦੂਸਰਿਆਂ ਦੀ ਕੀ ਮਦਦ ਕਰ ਸਕਦੇ ਹੋ, ਭਾਵ ਆਪਣੇ ਗੁਜ਼ਾਰੇ ਤੋਂ ਅਸਮਰੱਥ ਹੋਣ ਤੇ ਮਦਦ ਕਰ ਨਾ ਕਰ ਸਕਣਾ, ਮਦਦ ਨਾ ਕਰ ਸਕਣਾ। ਨੈਕਸਟ ਹੈਗਾ ਜੀ, ਆਪਣਾ ਕੰਮ ਕੱਢਣ ਵਾਸਤੇ ਗਧੇ ਨੂੰ ਵੀ ਬਾਪ ਕਹਿਣਾ ਪੈਂਦਾ ਹੈ। ਇਹ ਦਿਖਾਉਂਦਾ ਕਿ ਖੁਦਗਰਜ਼ੀਆਂ ਲਈ ਜਾਂ ਆਪਣੇ ਕੁਝ ਪਰਸਨਲ ਫੇਵਰਸ ਲਈ, ਆਪਣੇ ਖੁਦ ਦੇ ਹਿੱਤਾਂ ਦੇ ਲਈ ਦੂਜਿਆਂ ਨੂੰ, ਦੂਜੇ ਦੀ ਚਾਪਲੂਸੀ ਵੀ ਕਰਨੀ ਪੈਂਦੀ ਹੈ, ਮਤਲਬ ਲਈ ਚਾਪਲੂਸੀ ਕਰਨਾ। ਅਗਲਾ ਹੈਗਾ, ਆਪਣਾ ਖੂਨ ਬੋਲਣੋਂ ਨਹੀਂ ਰਹਿੰਦਾ। ਇਹ ਜਿਹੜਾ ਇਹ ਮੁਹਾਵਰਾ ਇਹ ਦੱਸਦਾ ਕਿ ਜਿਹੜੇ ਆਪਣੇ ਖੂਨ ਦੇ ਰਿਸ਼ਤੇ ਹੁੰਦੇ ਨੇ ਉਹਨਾਂ ਦੀ ਮਹੱਤਤਾ ਨੂੰ ਦੱਸਦਾ ਕਿ ਆਪਣੇ ਰਿਸ਼ਤੇਦਾਰਾਂ ਨੂੰ ਨਜ਼ਰਅੰਦਾਜ਼ ਨਹੀਂ। ਇਹ ਹੈਗਾ ਆਪਣੇ ਸਾਕ ਨਾਲ ਹਮਦਰਦੀ ਕਰਨਾ, ਆਪਣੇ ਸਾਕ ਨਾਲ ਹਮਦਰਦੀ ਕਰਨਾ। ਅਗਲਾ ਹੈਗਾ ਜੀ, ਆਪਣਾ ਘਰ ਸੰਭਾਲੋ ਚੋਰ ਨੂੰ ਕੁਝ ਨਾ ਆਖੋ। ਇਹ ਮੁਹਾਵਰਾ ਦੱਸਦਾ ਕਿ ਆਪਣੀ ਵਸਤ ਨੂੰ ਆਪ ਸੰਭਾਲਣਾ, ਮਤਲਬ ਦੂਸਰਿਆਂ ਦੇ ਉੱਤੇ ਦੋਸ਼ ਨਾ ਦੇਣਾ। ਅਗਲਾ ਹੈਗਾ ਜੀ, ਆਪਣਾ ਘਰ ਤੇ ਹੱਗ ਹੱਗ ਭਰ, ਬੇਗਾਨਾ ਘਰ ਤਾਂ ਥੁੱਕਾਂ ਦਾ ਵੀ ਡਰ। ਜਿਹੜਾ ਇਹ ਅਖਾਣ ਹੈ ਇਹ ਦੱਸਦਾ ਸਾਨੂੰ ਕਿ ਆਪਣੀ ਵਸਤ ਨੂੰ ਆਜ਼ਾਦੀ ਨਾਲ ਵਰਤਣਾ ਤੇ ਪਰਾਈ ਵਸਤ ਨੂੰ ਡਰ ਡਰ ਦੇ ਨਾਲ ਵਰਤਣਾ, ਮਤਲਬ ਆਪਣੀ ਚੀਜ਼ ਦੀ ਮਹੱਤਤਾ ਨੂੰ ਦਰਸਾਉਂਦਾ। ਅਗਲਾ ਹੈਗਾ ਜੀ, ਆਪਣਾ ਨਾ ਭਰੇ ਦੂਜਿਆਂ ਅੱਗੇ ਕੀ ਧਰੇ। ਇਹ ਸੇਮ ਪਹਿਲਾਂ ਵਾਂਗੂ ਹੀ ਹੈ ਕਿ ਜੋ ਆਪਣੇ ਗੁਜ਼ਾਰੇ ਤੋਂ ਅਸਮਰੱਥ ਹੋਣ ਉਹ ਦੂਜਿਆਂ ਦੀ ਮਦਦ ਨਹੀਂ ਕਰ ਸਕਦੇ, ਆਪਣੇ ਗੁਜ਼ਾਰੇ ਤੋਂ ਅਸਮਰੱਥ ਹੋਣ ਤੇ ਮਦਦ ਨਾ ਕਰ ਸਕਣਾ। ਅਗਲਾ ਹੈ ਜੀ, ਆਪਣਾ ਨੀਂਗਰ ਪਰਾਇਆ ਢੀਂਗਰ। ਇਹਦੇ ਵਿੱਚ ਇਹ ਹੈ ਕਿ ਆਪਣੀ ਚੀਜ਼ ਨੂੰ ਬਹੁਤ ਵਧੀਆ ਦੱਸਣਾ, ਚੰਗਾ ਦੱਸਣਾ ਤੇ ਦੂਜੀਆਂ ਚੀਜ਼ਾਂ ਨੂੰ ਮਾੜਾ ਦੱਸਣਾ, ਤਾਂ ਆਪਣੇ ਨੂੰ ਚੰਗਾ ਤੇ ਪਰਾਈ ਨੂੰ ਮੰਦਾ ਸਮਝਣਾ। ਆਪਸ਼ਨ ਬੀ ਜਾਂ ਆੜਾ। ਨੈਕਸਟ ਦੇਖੋ ਜੀ, ਆਪਣਾ ਮਾਰੇਗਾ ਤਾਂ ਛਾਵੇਂ ਸੁੱਟੇਗਾ, ਮੁਹਾਵਰੇ ਦਾ ਕੀ ਅਰਥ ਹੈ? ਇਹਦਾ ਅਰਥ ਹੈ ਕਿ ਜਿਹੜੇ ਆਪਣੇ ਖੂਨ ਦੇ ਰਿਸ਼ਤੇ ਹੁੰਦੇ ਨੇ ਜਾਂ ਆਪਣੇ ਹੁੰਦੇ ਜਿਹੜੇ ਹੁੰਦੇ ਨੇ, ਉਹ ਦੁਸ਼ਮਣ ਵੀ ਹੋਣ ਭਾਵੇਂ, ਪਰ ਉਹ ਫਿਰ ਵੀ ਘੱਟ ਨੁਕਸਾਨ ਕਰਦੇ ਆ। ਇਹ ਦਰਸਾਉਂਦਾ ਇਹ ਦਰਸਾਉਂਦਾ ਕਿ ਆਪਣਾ ਭਾਵੇਂ ਦੁਸ਼ਮਣ ਹੀ ਹੋਵੇ ਚੰਗਾ ਹੁੰਦਾ ਹੈ, ਆਪਣਾ ਭਾਵੇਂ ਦੁਸ਼ਮਣ ਹੀ ਹੋਵੇ ਚੰਗਾ ਹੁੰਦਾ ਹੈ।
ਆਪਣਿਆਂ ਦੇ ਗਿੱਟੇ ਭੰਨਾ, ਚੁੰਮਾਂ ਪੈਰ ਪਰਾਇਆਂ ਦੇ। ਇਹ ਮੁਹਾਵਰੇ ਦਾ ਕੀ ਅਰਥ ਹੈ? ਇਹਦਾ ਅਰਥ ਹੈ ਜੀ ਆਪਣਿਆਂ ਨੂੰ ਆਪਣਿਆਂ ਦਾ ਨੁਕਸਾਨ ਕਰਨਾ ਤੇ ਪਰਾਇਆਂ ਦਾ ਆਦਰ ਕਰਨਾ। ਆਪਣਿਆਂ ਨੂੰ ਨੁਕਸਾਨ ਪਹੁੰਚਾਉਣਾ ਤੇ ਪਰਾਇਆਂ ਦਾ ਆਦਰ ਕਰਨਾ। ਅਗਲਾ ਹੈਗਾ ਜੀ, ਆਪਣੀ ਅਕਲ ਤੇ ਪਰਾਇਆ ਧਨ ਹਰ ਕਿਸੇ ਨੂੰ ਕਈ ਗੁਣਾ ਵੱਧ ਦਿਖਦਾ ਹੈ। ਮਤਲਬ ਹਰ ਇੱਕ ਨੂੰ ਇਹ ਲੱਗਦਾ ਹੁੰਦਾ ਕਿ ਮੇਰੀ ਜਿਹੜੀ ਅਕਲ ਬਹੁਤ ਜ਼ਿਆਦਾ ਹੈ ਤੇ ਬੇਗਾਨਿਆਂ ਕੋਲ ਧਨ ਬਹੁਤ ਜ਼ਿਆਦਾ ਹੈ। ਪਰਾਈ ਅਕਲ ਨੂੰ ਘੱਟ ਤੇ ਧਨ ਨੂੰ ਵੱਧ ਸਮਝਣਾ। ਪਰਾਈ ਅਕਲ ਨੂੰ ਘੱਟ ਤੇ ਧਨ ਨੂੰ ਵੱਧ ਸਮਝਣਾ। ਅਗਲਾ ਹੈ ਜੀ, ਆਪਣੀ ਅੱਖੀਂ ਆਪਣੀ ਅੱਖ ਪਰਾਇਆ ਡੇਲਾ। ਇਹ ਵੀ ਇਹ ਹੈ ਕਿ ਆਪਣੀ ਚੀਜ਼ ਨੂੰ ਬਿਹਤਰੀਨ ਸਮਝਣਾ, ਆਪਣੀ ਚੀਜ਼ ਨੂੰ ਬਿਹਤਰੀਨ ਸਮਝਣਾ। ਜਿਵੇਂ ਇੱਕ ਹੋਰ ਅਖਾਣ ਹੈ ਕਿ ਘੁਮਿਆਰੀ ਆਪਣਾ ਭਾਂਡਾ ਸਲਾਉਂਦੀ ਹੈ, ਉਹ ਵੀ ਸੇਮ ਇਹਦੇ ਨਾਲ ਮਿਲਦਾ ਜੁਲਦਾ। ਆਪਣੀ ਇੱਜ਼ਤ ਆਪਣੇ ਹੱਥ। ਆਪਣੀ ਇੱਜ਼ਤ ਆਪਣੇ ਹੱਥ ਦਾ ਮਤਲਬ ਹੈ ਕਿ ਜਿਹੋ ਜਿਹਾ ਤੁਸੀਂ ਵਰਤਾਓ ਕਰੋਗੇ ਤੇ ਉੱਦਾਂ ਦੀ ਹੀ ਤੁਸੀਂ ਇੱਜ਼ਤ ਕਮਾਓਗੇ। ਆਪਣੇ ਵਰਤਾਓ ਨਾਲ ਇੱਜ਼ਤ ਕਮਾਉਣਾ, ਆਪਸ਼ਨ ਬੀ। ਨੈਕਸਟ ਹੈਗਾ ਜੀ, ਆਪਣੀ ਗਲੀ ਵਿੱਚ ਕੁੱਤਾ ਵੀ ਸ਼ੇਰ ਹੁੰਦਾ ਹੈ। ਤਾਂ ਇਹ ਜਿਹੜਾ ਅਖਾਣ ਹੈ ਜਾਂ ਮੁਹਾਵਰਾ, ਇਹ ਦਰਸਾਉਂਦਾ ਕਿ ਆਪਣੇ ਘਰ ਵਿੱਚ ਬਹਾਦਰ ਬਣਨ ਦਾ ਜਿਹੜਾ ਹੈਗਾ ਕਿ ਆਪਣੇ ਘਰ ਹਰ ਕੋਈ ਬਹਾਦਰ ਹੁੰਦਾ। ਜਿਵੇਂ ਆ ਕਹਿੰਦੇ ਕਿ ਆਪਣੀ ਗਲੀ ਵਿੱਚ ਕੁੱਤਾ ਵੀ ਸ਼ੇਰ ਹੁੰਦਾ ਹੈ ਜਾਂ ਆਪਣੇ ਘਰ ਗਿੱਦੜ ਵੀ ਸ਼ੇਰ ਹੁੰਦਾ ਹੈ, ਉਹ ਵੀ ਇੱਕ ਮੁਹਾਵਰੇ ਨਾਲ ਮਿਲਦਾ ਜੁਲਦਾ। ਆਪਣੀ ਨਿਬੇੜ ਪਰਾਈ ਨਾ ਛੇੜ। ਇਹਦਾ ਕੀ ਮਤਲਬ ਹੁੰਦਾ ਹੈ? ਇਹਦਾ ਮਤਲਬ ਹੁੰਦਾ ਕਿ ਦੂਜਿਆਂ ਦੇ ਕੰਮ ਵਿੱਚ ਦਖਲ ਨਾ ਦੇਵੋ, ਆਪਣੇ ਕੰਮ ਤੇ ਧਿਆਨ ਦੇਵੋ। ਦੂਜਿਆਂ ਦੇ ਕੰਮ ਵਿੱਚ ਦਖਲ ਨਾ ਦੇਣਾ ਆਪਣੇ ਕੰਮ ਤੇ ਧਿਆਨ ਦੇਣ ਦੀ ਮਹੱਤਤਾ ਨੂੰ ਦਰਸਾਉਂਦਾ ਹੈ। ਨੈਕਸਟ ਹੈਗਾ ਜੀ, ਆਪਣੀ ਪਈ ਤੇ ਪਰਾਈ ਬਿਸਰੀ। ਮਤਲਬ ਜਦੋਂ ਕੋਈ ਆਪਣੇ ਤੇ ਮੁਸੀਬਤ ਪੈ ਗਈ ਤਾਂ ਜਿਹੜੀ ਪਰਾਈ, ਤੁਸੀਂ ਪਰਾਈ ਦੇ ਮਤਲਬ ਮਜ਼ਾਕ ਉਡਾਉਂਦੇ ਸੀ ਜਾਂ ਕੁਛ ਵੀ ਸੀਗਾ, ਦੂਜੀ ਚੀਜ਼ ਬਾਰੇ ਗੱਲ ਕਰਦੇ ਸੀ, ਉਹ ਭੁੱਲ ਜਾਂਦੀ ਹੈ। ਮੁਸੀਬਤ 'ਚ ਪਰਾਈ ਨੂੰ ਭੁੱਲ ਜਾਣਾ, ਆਪਸ਼ਨ ਏ। ਆਪਣੇ ਪੈਰੀਂ ਆਪ ਕੁਹਾੜਾ ਮਾਰਨਾ। ਬਿਲਕੁਲ ਸਿੰਪਲ ਹੈ ਜੀ, ਆਪਣੇ ਹੱਥੀਂ ਆਪਣਾ ਨੁਕਸਾਨ ਕਰਨਾ, ਆਪਣੇ ਹੱਥੀਂ ਆਪਣਾ ਨੁਕਸਾਨ ਕਰਨਾ। ਆਪਣੀ ਮੱਝ ਦਾ ਦੁੱਧ ਸੌ ਕੋਹ ਤੇ ਜਾ ਕੇ ਪੀਦਾ ਹੈ। ਇਹ ਮੁਹਾਵਰਾ ਦਰਸਾਉਂਦਾ ਕਿ ਜੇ ਤੁਹਾਡੇ ਘਰੇ ਕੋਈ ਮਹਿਮਾਨ ਆਉਂਦੇ ਆ, ਤੁਸੀਂ ਉਹਨਾਂ ਦੀ ਖਾਤਰਦਾਰੀ ਕਰਦੇ ਹੋ, ਤਾਂ ਜਦੋਂ ਤੁਸੀਂ ਉਹਨਾਂ ਦੇ ਘਰ ਜਾਓਗੇ, ਕਿਸੇ ਦੂਰ ਜਗ੍ਹਾ ਤੇ ਉਹਨਾਂ ਦੇ ਘਰ ਜਾਓਗੇ, ਤਾਂ ਉਹ ਵੀ ਤੁਹਾਡੀ ਖਾਤਰਦਾਰੀ ਕਰਨਗੇ। ਤਾਂ ਕਹਿਣ ਦਾ ਭਾਵ ਕੀ ਆ, ਜੋ ਅਸੀਂ ਕਿਸੇ ਦੀ ਖਾਤਰ ਕਰਦੇ ਹਾਂ, ਜੋ ਕਿਸੇ ਦੀ ਅਸੀਂ ਮਹਿ ਮਹਿਮਾਨ ਨਿਵਾਜ਼ੀ ਕਰਦੇ ਹਾਂ, ਉਹਦੇ ਬਦਲੇ ਸਾਨੂੰ ਜੋ ਮਿਲਦਾ, ਉਹਦੇ ਲਈ ਇਹ ਦਰਸਾਇਆ ਜਾਂਦਾ ਕਿ ਜੇ ਆਪਾਂ ਕਿਸੇ ਲਈ ਕੁਛ ਕਰਾਂਗੇ ਤਾਂ ਉਹ ਸਾਡੇ ਲਈ ਵੀ ਕਰੇਗਾ। ਤਾਂ ਖਾਤਰ ਕਰਨ ਦੇ ਬਦਲੇ ਵਿੱਚ ਮਿਲਣਾ। ਅਗਲਾ ਹੈ ਜੀ, ਆਪਣੀ ਲੱਸੀ ਨੂੰ ਕੋਈ ਖੱਟੀ ਨਹੀਂ ਆਖਦਾ। ਇਹਦੇ ਵਿੱਚ ਆਪਣੀਆਂ ਕਮਜ਼ੋਰੀਆਂ ਨੂੰ ਕੋਈ ਨਹੀਂ ਦੱਸਦਾ, ਆਪਸ਼ਨ ਏ। ਆਪਣੀਆਂ ਜੁੱਤੀਆਂ ਤੇ ਆਪਣਾ ਸਿਰ, ਸੇਮ ਉਹੀ ਆ ਕਿ ਆਪਣੇ ਹੱਥੀਂ ਆਪਣਾ ਨੁਕਸਾਨ ਕਰਨਾ। ਆਪਣੀਆਂ ਨਾ ਦੱਸਾਂ ਤੇ ਪਰਾਈਆਂ ਕਰ ਕਰ ਹੱਸਾਂ। ਇਹਦਾ ਕੀ ਹੈ ਕਿ ਆਪਣੀ ਨੂੰ ਲੁਕਾਉਣਾ ਤੇ ਪਰਾਈ ਨੂੰ ਹੱਸ ਹੱਸ ਕੇ ਨੁਕਸ ਕੱਢਣਾ। ਮਤਲਬ ਆਪਣੀ ਕਿਸੇ ਕਮੀ ਨੂੰ ਲੁਕਾਉਣਾ ਤੇ ਪਰਾਈਆਂ ਕਮੀਆਂ ਦੇ ਪਰਾਈਆਂ ਕਮੀਆਂ ਲੱਭ ਲੱਭ ਕੇ ਨੁਕਸ ਕੱਢਣਾ ਜਾਂ ਪਰਾਇਆਂ ਦੇ ਵਿੱਚ ਨੁਕਸ ਕੱਢਣਾ। ਅਗਲਾ ਹੈ, ਆਪਣੇ ਘਰ ਗਿੱਦੜ ਵੀ ਸ਼ੇਰ ਹੁੰਦਾ ਹੈ। ਇਹ ਆਪਾਂ ਪੜ੍ਹ ਚੁੱਕੇ ਹਾਂ ਕਿ ਆਪਣੇ ਘਰ ਵਿੱਚ ਬਹਾਦਰ ਬਣਨਾ, ਉਸ ਚੀਜ਼ ਨੂੰ ਇਹ ਦਰਸਾਉਂਦਾ ਹੈ।
ਆਪਣੇ ਘਰ ਪਕਾਈ ਨਾ ਤੇ ਸਾਡੇ ਘਰ ਆਈ ਨਾ, ਮਤਲਬ ਕਿਸੇ ਨੂੰ ਲਾਰਿਆਂ ਦੇ ਵਿੱਚ ਰੱਖਣਾ, ਨਾ ਤਾਂ ਉਹਨੂੰ ਖੁਦ ਕੰਮ ਕਰਨ ਦੇਣਾ ਤੇ ਨਾ ਹੀ ਖੁਦ ਉਹਦਾ ਕੰਮ ਕਰਕੇ ਦੇਣਾ। ਤਾਂ ਇਹ ਉਹਦੇ ਲਈ ਦਰਸਾਇਆ ਜਾਂਦਾ ਕਿ ਅਗਲੇ ਨੂੰ ਲਾਰੇ ਲਾਉਣਾ ਤੇ ਕੰਮ ਨਾ ਕਰਨ ਦੇਣਾ, ਨਾ ਕਰਨਾ ਨਾ ਕਰਨ ਦੇਣਾ। ਅਗਲਾ ਹੈ ਜੀ, ਆਪਣੇ ਘਰ ਲੱਗੇ ਤਾਂ ਅੱਗ, ਦੂਜੇ ਘਰ ਲੱਗੇ ਤਾਂ ਬਸੰਤਰ। ਤਾਂ ਇਹਦੇ ਵਿੱਚ ਕੀ ਹੁੰਦਾ ਕਿ ਆਪਣੇ ਕਿਸੇ ਦੁੱਖ ਨੂੰ ਬਹੁਤ ਵੱਡਾ ਸਮਝਣਾ, ਪਰ ਉਹੀ ਦੁੱਖ ਜਦੋਂ ਦੂਜਿਆਂ ਦੇ ਉੱਪਰ ਹੋਣਾ ਤਾਂ ਉਹਨੂੰ ਖੁਸ਼ੀ ਵਾਂਗੂ ਟਰੀਟ ਕਰਨਾ। ਅਗਲਾ ਹੈ ਜੀ, ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜਿਉਣ। ਇਹ ਮੁਹਾਵਰਾ ਇਹ ਜਿਹੜਾ ਦੱਸਦਾ ਕਿ ਆਪਣੇ ਆਪ ਨੂੰ ਤੇ ਆਪਣਿਆਂ ਦੀ ਬਹੁਤ ਜ਼ਿਆਦਾ ਵਡਿਆਈ ਕਰਨਾ, ਆਪਣੀ ਤੇ ਆਪਣਿਆਂ ਦੀ ਬਹੁਤ ਜ਼ਿਆਦਾ ਵਡਿਆਈ ਕਰਨਾ। ਤਾਂ ਇਹਦਾ ਆਨਸਰ ਆਏਗਾ ਆਪਸ਼ਨ ਬੀ। ਅਗਲਾ ਹੈ ਜੀ, ਆਬ ਆਬ ਕਰ ਮੋਇਓ ਬੱਚਾ ਫਾਰਸੀਆਂ ਕਰ ਗਾਲੇ। ਇਹਦੇ ਵਿੱਚ ਕੀ ਹੈ ਕਿ ਆਪਣੀ ਬੋਲੀ ਨੂੰ ਛੱਡ ਕੇ ਓਪਰੀ ਬੋਲੀ, ਬੇਗਾਨੀ ਬੋਲੀ ਨੂੰ ਅਪਣਾਉਣਾ, ਆਪਣੀ ਬੋਲੀ ਨੂੰ ਛੱਡ ਕੇ ਓਪਰੀ ਬੋਲੀ ਨੂੰ ਅਪਣਾਉਣਾ, ਉਸ ਚੀਜ਼ ਦੇ ਮਹੱਤਵ ਮਹੱਤਤਾ ਨੂੰ ਇਹ ਜਾਂ ਉਸ ਚੀਜ਼ ਬਾਰੇ ਇਹ ਜਿਹੜਾ ਅਖਾਣ ਆ ਬੋਲਿਆ ਜਾਂਦਾ। ਆਲਿਆਂ ਭੋਲਿਆਂ ਦਾ ਰੱਬ ਰਾਖਾ। ਆਲਿਆਂ ਭੋਲਿਆਂ ਦਾ ਰੱਬ ਰਾਖਾ ਦਾ ਮਤਲਬ ਹੈ ਕਿ ਜਿਹੜੇ ਸਧਾਰਨ ਲੋਕ ਹੁੰਦੇ ਆ, ਜਿਹੜੇ ਚਲਾਕੀਆਂ ਨਹੀਂ ਕਰ ਸਕਦੇ, ਰੱਬ ਵੀ ਉਹਨਾਂ ਦੀ ਸਹਾਇਤਾ ਕਰਦਾ। ਤਾਂ ਸਧਾਰਨ ਲੋਕਾਂ ਦੀ ਰੱਬ ਸਹਾਇਤਾ ਕਰਦਾ ਹੈ। ਆਵਣ ਪਰਾਈਆਂ ਨਖੇੜਨ ਸਕਿਆਂ ਭਾਈਆਂ। ਜਿਹੜਾ ਇਹ ਮੁਹਾਵਰਾ ਜਾਂ ਅਖਾਣ ਆ, ਇਹ ਉਦੋਂ ਵਰਤਿਆ ਜਾਂਦਾ ਜਦੋਂ ਵਿਆਹ ਤੋਂ ਬਾਅਦ ਦੋ ਭਰਾਵਾਂ ਦੇ ਵਿੱਚ ਜਾਂ ਤਿੰਨ ਭਰਾਵਾਂ ਦੇ ਵਿੱਚ ਫੁੱਟ ਪੈ ਜਾਂਦੀ ਹੈ, ਤੇ ਫੁੱਟ ਦਾ ਕਾਰਨ ਕੀ ਹੁੰਦਾ ਕਿ ਉਹਨਾਂ ਦੀਆਂ ਵਹੁਟੀਆਂ। ਤਾਂ ਉਹਦੇ ਲਈ ਇਹ ਜਿਹੜਾ ਅਖਾਣ ਆ ਵਰਤਿਆ ਜਾਂਦਾ, ਵਹੁਟੀਆਂ ਆਉਣ ਤੇ ਭਰਾਵਾਂ ਵਿੱਚ ਫੁੱਟ ਪੈਣਾ। ਅਗਲਾ ਹੈ ਜੀ, ਆਂਡੇ ਹੋਰ ਘਰ ਕੁੜ ਕੁੜ ਸਾਡੇ ਘਰ। ਕਹਿਣ ਦਾ ਭਾਵ ਕੀ ਹੈ ਕਿ ਸੁੱਖ ਦੇ ਸਮੇਂ ਸੁੱਖ ਕਿਸੇ ਹੋਰ ਨੂੰ ਦੇਣਾ ਤੇ ਖੇਚਲ ਦੇ ਲਈ, ਮਤਲਬ ਇਹਦਾ ਭਾਵ ਆ ਕਿ ਖੁਦਗਰਜ਼ ਹੋਣਾ, ਸੁੱਖ ਦੇ ਲਈ ਕਿਸੇ ਹੋਰ ਨਾਲ ਖੜਨਾ ਤੇ ਦੁੱਖ ਸਮੇਂ ਕਿਸੇ ਹੋਰ ਨਾਲ ਖੜਨਾ। ਕਹਿਣ ਦਾ ਭਾਵ ਕੀ ਆ ਕਿ ਜਿਹਨੇ ਖੇਚਲ ਕਿਸੇ ਹੋਰ ਲਈ ਸਹਿਣੀ ਤੇ ਸੁੱਖ ਕਿਸੇ ਹੋਰ ਨੂੰ ਦੇਣਾ। ਅਗਲਾ ਹੈ ਜੀ, ਔਤਰ ਨਿਖੱਤਰ ਨਾ ਮੂਲੀ ਨਾ ਪੱਤਰ। ਇਹਦਾ ਮਤਲਬ ਹੁੰਦਾ ਕਿ ਸੰਤਾਨਹੀਣ ਵਿਅਕਤੀ ਬਾਰੇ ਇਹ ਕਿਹਾ ਜਾਂਦਾ ਸ਼ਬਦ। ਸੋ ਇਹ ਅੱਜ ਦੇ ਅਖਾਣ ਨੇ ਜੀ। Thank you for watching the video. ਧੰਨਵਾਦ। Kindly like the video.